ਸਰਕਾਰ ਖੁਦ ਕਹਿੰਦੀ ਆ ਡਿਫਾਲਟਡ ਬਣ ਜਾਓ, ਮੈਂ ਤੁਹਾਡੇ ਨਾਲ ਆ। ਜਦੋਂ ਸਾਡੇ ਨਾਲ ਇੰਨਾ ਵੱਡਾ ਧੱਕਾ ਹੋ ਰਿਹਾ ਤੇ ਅਸੀਂ ਵੋਟ ਕਿੱਥੋਂ ਦੇਵਾਂਗੇ ਇਸ ਸਰਕਾਰ ਨੂੰ? ਵੋਟ ਦੇਵਾਂਗੇ ਹੀ ਨਹੀਂ, ਬਿਲਕੁਲ ਨਹੀਂ ਦੇਵਾਂਗੇ। ਵੀਹ ਲੱਖ ਵੋਟ ਤੁਹਾਡੇ ਹੱਥੋਂ ਬਿਲਕੁਲ ਨਿਕਲ ਜਾਣੀ ਆ। ਵੋਟ ਬੈਂਕ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਆਟੋ ਰਿਕਸ਼ਾ ਦਾ ਆ ਜਾਂਦਾ, ਜਿਹੜੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਪੂਰੇ ਪੰਜਾਬ 'ਚ ਆਟੋ ਰਿਕਸ਼ਾ ਚੱਲਦੇ ਆ। ਜਦੋਂ ਵੋਟ ਲੈਣੀ ਹੁੰਦੀ ਆ ਤੇ ਆਟੋ ਰਿਕਸ਼ਾ ਇਹਨਾਂ ਨੂੰ ਯਾਦ ਆ ਜਾਂਦਾ, ਹਰ ਹਰ ਪਾਸਿਓਂ ਯਾਦ ਆ ਜਾਂਦਾ। ਮੈਂ ਤਾਂ ਸੀਐਮ ਸਾਹਿਬ ਨੂੰ ਕਹਿ ਰਿਹਾ ਵੀ ਪਹਿਲਾਂ ਸਾਡੇ ਵੱਲ ਦੇਖੋ, ਤੇ ਰਾਜਾ ਵੜਿੰਗ ਜੀ ਨੂੰ ਸਪੈਸ਼ਲ ਕਹਿ ਰਿਹਾ, ਬੱਸਾਂ ਬੁੱਸਾਂ ਦੇ ਮਹਿਕਮੇ ਛੱਡ ਕੇ ਆਟੋ ਵਾਲੇ ਮਹਿਕਮੇ 'ਚ ਵੀ ਆ ਜਾਓ, ਜਿਹੜਾ ਵੋਟ ਬੈਂਕ ਬਹੁਤ ਵੱਡਾ ਤੁਹਾਡੇ ਹੱਥੋਂ ਜਾ ਰਿਹਾ। ਮੈਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਲਾਇਸੈਂਸ ਨਹੀਂ ਬਣਿਆ ਸੀ। ਜਦ ਤੁਸੀਂ ਸਾਡਾ ਲਾਇਸੈਂਸ ਹੀ ਨਹੀਂ ਬਣਾ ਸਕਦੇ, ਤੁਸੀਂ ਸਾਡੇ ਕੋਲ ਜੁਰਮਾਨਾ ਲੈਣ ਦੇ ਹੱਕਦਾਰ ਹੀ ਨਹੀਂ ਹੈਗੇ ਬਿਲਕੁਲ। ਇੱਕ ਪਰਸੈਂਟ ਵੀ ਤੁਹਾਡਾ ਮਹਿਕਮਾ ਸਾਡੇ ਕੋਲ ਜੁਰਮਾਨਾ ਲੈਣ ਦਾ ਹੱਕਦਾਰ ਨਹੀਂ ਹੈਗਾ। ਸਾਡੇ ਚਲਾਨ ਕੀਤੇ ਗਏ ਸੰਤਾਲੀ ਹਜ਼ਾਰ ਪੰਜ ਸੌ, ਆਹ ਤੀਹ ਹਜ਼ਾਰ ਦਾ ਚਲਾਨ ਕੀਤਾ ਗਿਆ, ਆਹ ਦੇਖੋ ਸਤਾਈ ਹਜ਼ਾਰ ਦਾ ਚਲਾਨ ਕੀਤਾ ਗਿਆ। ਐਡੇ ਮੋਟੇ ਮੋਟੇ ਚਲਾਨ ਕੀਤੇ, ਦੋ ਸੌ, ਚਾਰ ਸੌ, ਪੰਜ ਸੌ ਰੁਪਈਆ ਕਮਾਉਣ ਵਾਲਾ ਬੰਦਾ ਤੀਹ ਤੀਹ ਹਜ਼ਾਰ ਰੁਪਈਆ, ਪੰਤਾਲੀ ਪੰਤਾਲੀ ਹਜ਼ਾਰ ਰੁਪਈਆ ਚਲਾਨਾਂ ਦਾ ਕਿੱਥੋਂ ਭਰ ਲੂਗਾ? ਜਿਹੜਾ ਸੋਲਾਂ ਚੱਕੀ ਗੱਡੀ ਨੂੰ ਵੀ ਉਨਾ ਜੁਰਮਾਨਾ ਔਰ ਸਾਡੇ ਆਟੋ ਰਿਕਸ਼ਾ ਨੂੰ ਵੀ ਉਨਾ ਜੁਰਮਾਨਾ। ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਸੰਤਾਲੀ ਹਜ਼ਾਰ ਪੰਜ ਸੌ ਰੁਪਏ ਜੁਰਮਾਨਾ ਆਟੋ ਰਿਕਸ਼ਾ ਉੱਤੇ ਜਾਇਜ਼ ਹੈ ਜੀ। ਮੈਂ ਸਤੀਸ਼ ਕੁਮਾਰ, ਜ਼ਿਲ੍ਹਾ ਆਟੋ ਰਿਕਸ਼ਾ ਵਰਕਰਸ ਫੈਡਰੇਸ਼ਨ ਪ੍ਰਧਾਨ, ਤੇ ਮੈਂ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਆ, ਸਾਡੇ ਨਾਲ ਕਈ ਸਾਲਾਂ ਤੋਂ ਇਹ ਸ਼ੋਸ਼ਣ ਹੁੰਦਾ ਆ ਰਿਹਾ ਵੀ ਸਾਡਾ ਹਮੇਸ਼ਾ ਵਰਤੋਂ ਹੀ ਕੀਤੀ ਜਾਂਦੀ ਆ, ਪਰ ਸਰਕਾਰਾਂ ਤੇ ਪ੍ਰਸ਼ਾਸਨ ਨੇ ਅੱਜ ਤੱਕ ਸਾਨੂੰ ਕੁਛ ਨਹੀਂ ਦਿੱਤਾ। ਅਸੀਂ ਰੋਡ 'ਤੇ ਉੱਦਾਂ ਹੀ ਘੁੰਮਦੇ ਹਾਂ, ਉੱਦਾਂ ਹੀ ਸਾਡੇ ਚਲਾਨ ਹੁੰਦੇ ਆ, ਮੋਟੇ-ਮੋਟੇ ਚਲਾਨ ਹੁੰਦੇ ਆ, ਬਹੁਤ ਬੁਰਾ ਹਾਲ ਕੀਤਾ। ਪਿੱਛੇ ਜਿਹੇ ਵੀ ਪ੍ਰੈਸ ਕਾਨਫਰੰਸ ਕੀਤੀ, ਮੈਂ ਬੜਾ ਮੀਡੀਆ ਅੱਗੇ ਰੌਲਾ ਵੀ ਪਾਇਆ, ਮੀਡੀਆ ਸਾਹਮਣੇ ਬਹੁਤ ਰੌਲਾ ਪਾਇਆ, ਸਾਡੀਆਂ ਆਵਾਜ਼ਾਂ ਸਰਕਾਰ ਤੱਕ ਪਹੁੰਚੀਆਂ ਪਰ ਨਾਕਾਮਯਾਬੀ ਰਹੀਆਂ। ਸਰਕਾਰ ਨੇ ਉਹ 'ਤੇ ਕੋਈ ਗੌਰ ਨਹੀਂ ਕੀਤਾ ਇੰਨਾ ਜ਼ਿਆਦਾ। ਸਾਡੇ ਜਿਹੜੇ ਮੈਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਲਾਇਸੈਂਸ ਨਹੀਂ ਬਣਿਆ ਸੀ, ਜਦਕਿ ਵਿਭਾਗ ਨੂੰ ਇਹ ਪਤਾ ਹੀ ਨਹੀਂ ਵੀ ਇੱਕ ਲਾਇਸੈਂਸ ਤੋਂ ਬਿਨਾਂ ਕੋਈ ਵੀ ਵਹੀਕਲ ਡਰਾਈਵ ਨਹੀਂ ਕਰ ਸਕਦੇ ਆਪਾਂ। ਵਿਭਾਗ ਵਿਭਾਗ ਜਿਹੜਾ ਬਿਲਕੁਲ ਅੰਧੇਰੇ 'ਚ ਰਹਿ ਗਿਆ, ਉਹਨੂੰ ਇਹਨਾਂ ਚੀਜ਼ਾਂ ਦੀ ਕੋਈ ਖਬਰ ਨਹੀਂ ਸੀ, ਕੁਛ ਨਹੀਂ ਸੀ ਪਤਾ ਉਹਨਾਂ ਨੂੰ। ਜਿਹੜਾ ਕਿ ਵੋਟ ਬੈਂਕ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਆਟੋ ਰਿਕਸ਼ਾ ਦਾ ਆ ਜਾਂਦਾ, ਜਿਹੜੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਪੂਰੇ ਪੰਜਾਬ 'ਚ ਆਟੋ ਰਿਕਸ਼ਾ ਚੱਲਦੇ ਆ। ਜਦੋਂ ਵੋਟ ਲੈਣੀ ਹੁੰਦੀ ਆ ਤੇ ਆਟੋ ਰਿਕਸ਼ਾ ਇਹਨਾਂ ਨੂੰ ਯਾਦ ਆ ਜਾਂਦਾ, ਹਰ ਹਰ ਪਾਸਿਓਂ ਯਾਦ ਆ ਜਾਂਦਾ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਇਹਨਾਂ ਨੇ ਸਾਡਾ ਲਾਇਸੈਂਸ ਨਹੀਂ ਬਣਾਇਆ। ਉਸ ਟਾਈਮ ਅਸੀਂ ਬੜਾ ਰੌਲਾ ਪਾਇਆ, ਮੰਗ ਪੱਤਰ ਦਿੱਤੇ, ਐਸ ਟੀ ਸੀ ਸਾਨੂੰ ਮੰਗ ਪੱਤਰ ਤੇ ਤੇ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਫਿਰ ਅਸੀਂ ਆਪਣਾ ਇੱਕ ਮੰਗ ਮੰਗ ਪੱਤਰ ਦਿੱਤਾ ਭਾਰਤ ਭੂਸ਼ਣ ਆਸ਼ੂ ਜੀ ਨੂੰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਤੁਹਾਡਾ ਲਾਇਸੈਂਸ ਬਣੂਗਾ। ਉਹਨਾਂ ਨੇ ਸਾਨੂੰ ਜੋ ਆਸ਼ਵਾਸਨ ਦਵਾਇਆ ਉਹਨਾਂ ਨੇ ਪੂਰਾ ਵੀ ਕੀਤਾ, ਪਰੰਤੂ ਵਿਭਾਗ ਨੇ ਫਿਰ ਵੀ ਉਹਨੂੰ ਇੱਕ ਸਾਈਡ 'ਤੇ ਰੱਖਤਾ।
ਸੁਪਰੀਮ ਕੋਰਟ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ ਜਿਹੜਾ ਲਾਇਸੈਂਸ ਆ, ਇੱਕ ਅਨਪੜ੍ਹ ਬੰਦੇ ਦਾ ਵੀ ਬਣ ਸਕਦਾ, ਜਦ ਕਿ ਇਹਨਾਂ ਨੇ ਨਾਲ ਕੰਡੀਸ਼ਨ ਲਾਤੀ ਟੈਪ ਟੈਸਟ ਲੈਣਾ ਵਾ। ਜਿਹੜਾ ਬੰਦਾ ਅਨਪੜ੍ਹ ਹੋਊਗਾ, ਟੈਪ ਫੜ ਹੀ ਨਹੀਂ ਸਕਦਾ, ਟੈਪ ਟੈਸਟ ਕਿਵੇਂ ਦਊਗਾ? ਨੰਬਰ ਇੱਕ ਇਹ, ਨੰਬਰ ਦੋ ਚਲਾਨ। ਚਲਾਨਾਂ ਦਾ ਬੜਾ ਅਸੀਂ ਪਿੱਛੇ ਰੋਲਾ ਪਾਇਆ ਸੀ। ਆ ਦੇਖੋ, ਸਾਡੇ ਚਲਾਨ ਕੀਤੇ ਗਏ ਸੰਤਾਲੀ ਹਜ਼ਾਰ ਪੰਜ ਸੌ, ਆਹ ਤੀਹ ਹਜ਼ਾਰ ਦਾ ਚਲਾਨ ਕੀਤਾ ਗਿਆ, ਆਹ ਦੇਖੋ ਸਤਾਈ ਹਜ਼ਾਰ ਦਾ ਚਲਾਨ ਕੀਤਾ ਗਿਆ। ਐਡੇ ਮੋਟੇ ਮੋਟੇ ਚਲਾਨ ਕੀਤੇ, ਦੋ ਸੌ, ਚਾਰ ਸੌ, ਪੰਜ ਸੌ ਰੁਪਈਆ ਕਮਾਉਣ ਵਾਲਾ ਬੰਦਾ ਤੀਹ ਤੀਹ ਹਜ਼ਾਰ ਰੁਪਈਆ, ਪੰਤਾਲੀ ਪੰਤਾਲੀ ਹਜ਼ਾਰ ਰੁਪਈਆ ਚਲਾਨਾਂ ਦਾ ਕਿੱਥੋਂ ਭਰ ਲੂਗਾ? ਮੈਨੂੰ ਸਰਕਾਰ ਦੱਸੇ ਇਹ ਕਿੱਥੋਂ ਅਸੀਂ ਪੂਰੇ ਕਰੀਏ?
ਤੁਸੀਂ ਗੱਡੀ
ਜਿਹੜੇ ਅੱਜ ਤੁਸੀਂ ਬਿਜਲੀ ਦੇ ਬਿੱਲ ਮਾਫ ਕਰਕੇ ਸਾਨੂੰ ਜਿਹੜੇ ਲੋਲੀਪੋਪ ਦੇ ਰਹੇ ਹੋ, ਪਹਿਲਾਂ ਇਹਨਾਂ ਚੀਜ਼ਾਂ ਨੂੰ ਦੇਖੋ, ਆਹ ਕੀ ਚੀਜ਼ਾਂ ਨੇ।
ਤੁਸੀਂ ਕਹਿ ਰਹੇ ਸੀ ਕਿ ਟ੍ਰੈਫਿਕ ਵੱਲੋਂ ਕੋਈ ਆਟੋ ਵੀ ਵੇਚੇ ਗਏ ਆ, ਉਹ ਕੀ ਮਾਮਲਾ ਹੈ?
ਟ੍ਰੈਫਿਕ ਪੁਲਿਸ ਨੇ ਜਿਹੜੇ ਲੋਕ ਇਹ ਚਲਾਨ ਨਹੀਂ ਭੁਗਤੇ ਗਏ, ਜਿਹੜੇ ਲੋਕ ਇਹ ਚਲਾਨ ਚਲਾਨ ਨਹੀਂ ਭੁਗਤੇ ਗਏ, ਟ੍ਰੈਫਿਕ ਪੁਲਿਸ ਨੇ ਕੀ ਕੀਤਾ? ਸਾਡੇ ਆਟੋ ਰਿਕਸ਼ਾ ਕਬਾੜ ਦੇ ਵਿੱਚ ਵੇਚਤੇ, ਸੱਤ ਹਜ਼ਾਰ ਤੋਂ ਲੈ ਕੇ ਪਝੱਤਰ ਸੌ ਰੁਪਏ ਦੇ ਵਿੱਚ ਕਬਾੜ 'ਚ ਵੇਚਤੇ। ਸਾਨੂੰ ਜੁਰਮਾਨੇ ਨਹੀਂ ਮਾਫ ਕੀਤੇ। ਸਾਨੂੰ ਕਹਿੰਦੇ ਤੁਹਾਡੇ ਕੋਲ ਜੁਰਮਾਨਾ ਪੰਤਾਲੀ ਹਜ਼ਾਰ ਹੀ ਲੈਣਾ, ਅਠਾਈ ਹਜ਼ਾਰ ਹੀ ਲੈਣਾ, ਤੀਹ ਹਜ਼ਾਰ ਹੀ ਲੈਣਾ, ਪਰੰਤੂ ਉਹਨੂੰ ਕਬਾੜ ਦੇ ਵਿੱਚ ਵੇਚ ਦਿੱਤਾ ਗਿਆ। ਇਹ ਚੰਨੀ ਸਾਹਿਬ ਤੁਸੀਂ ਮੈਨੂੰ ਦੱਸੋ, ਰਾਜਾ ਵੜਿੰਗ ਜੀ ਤੁਸੀਂ ਦੱਸੋ, ਇਹ ਕਿੱਥੋਂ ਦੀ ਨਾ ਇਨਸਾਫੀ ਹੈ? ਮੈਨੂੰ ਦੱਸੋ ਇਨਸਾਫ ਕਿੱਥੋਂ ਦਾ? ਇਹ ਪੂਰੇ ਪੰਜਾਬ 'ਚ ਇਹ ਕਿੱਥੋਂ ਦਾ ਇਨਸਾਫ ਹੋ ਰਿਹਾ? ਕੋਈ ਇਨਸਾਫ ਨਹੀਂ ਸਾਡੇ ਨਾਲ ਹੋ ਰਿਹਾ। ਬਹੁਤ ਬੁਰਾ ਧੱਕਾ ਹੋ ਰਿਹਾ ਆਟੋ ਰਿਕਸ਼ਾ ਵਾਲਿਆਂ ਨਾਲ। ਅੱਜ ਤੱਕ ਸਾਨੂੰ ਇੰਨੇ ਸਾਲਾਂ 'ਚ ਯੈਲੋ ਲਾਈਨ ਨਹੀਂ ਦਿੱਤੀ ਗਈ। ਇੱਕ ਸਵਾਰੀ ਉਤਾਰਨ ਤੇ ਸਵਾਰੀ ਚੜ੍ਹਾਉਣ ਲਈ ਕੋਈ ਯੈਲੋ ਲਾਈਨ ਨਹੀਂ ਦਿੱਤੀ ਸੀ। ਬੜਾ ਰੋਲਾ ਵੀ ਪਾਇਆ, ਕੋਈ ਸੁਣਵਾਈ ਹੈ ਨਹੀਂ ਇੱਥੇ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੁਛ ਨਹੀਂ ਹੈ। ਗਰੀਬ ਮਾਰ ਪੂਰੀ ਤਰ੍ਹਾਂ ਹੋ ਰਹੀ ਆ, ਬੁਰਾ ਹਾਲ ਹੋ ਰਿਹਾ ਸਾਡਾ।
ਲੇਕਿਨ ਇਸ ਤੋਂ ਪਹਿਲੇ ਤੁਸੀਂ ਮੀਟਿੰਗ ਵੀ ਕੀਤੀ ਸੀਗੀ ਕੁਝ ਉੱਚ ਅਧਿਕਾਰੀਆਂ ਨਾਲ, ਉਹਦੇ ਵਿੱਚ ਕੋਈ ਹੋਇਆ ਤੁਹਾਡਾ ਹੱਲ?
ਬੜੀ ਮੀਟਿੰਗ ਕੀਤੀ, ਪਰ ਸਾਡਾ ਕੋਈ ਹੱਲ ਨਹੀਂ ਕੀਤਾ ਉਹਨਾਂ ਨੇ। ਅਸੀਂ ਯੈਲੋ ਲਾਈਨ ਪਿੱਛੇ ਹੁਣ ਪਿੱਛੇ ਆਪਣਾ ਜੁਆਇਨਲ ਕਮਿਸ਼ਨਰ ਸਾਹਿਬ ਨਾਲ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ, ਪਰ ਉਹ ਸਾਰਾ ਮੁੱਦਾ ਵਿੱਚ ਹੀ ਉਸ ਤਰ੍ਹਾਂ ਹੀ ਚੱਲ ਰਿਹਾ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ? ਜਿਵੇਂ ਕਿ ਕੱਲ ਸੀਐਮ ਸਾਹਿਬ ਅ, ਆ ਰਹੇ ਨੇ ਪੰਜ- ਲੁਧਿਆਣੇ ਦੇ ਵਿੱਚ, ਉਹਨਾਂ ਦਾ ਦੌਰਾ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਆਪਣੇ ਵੱਲੋਂ ਰੱਖਣਾ?
ਮੈਂ ਤਾਂ ਸੀਐਮ ਸਾਹਿਬ ਨੂੰ ਕਹਿ ਰਿਹਾ ਵੀ ਪਹਿਲਾਂ ਸਾਡੇ ਵੱਲ ਦੇਖੋ, ਤੇ ਰਾਜਾ ਵੜਿੰਗ ਜੀ ਨੂੰ ਸਪੈਸ਼ਲ ਕਹਿ ਰਿਹਾ, ਬੱਸਾਂ ਬੁੱਸਾਂ ਦੇ ਮਹਿਕਮੇ ਛੱਡ ਕੇ ਆਟੋ ਵਾਲੇ ਮਹਿਕਮੇ 'ਚ ਵੀ ਆ ਜਾਓ, ਜਿਹੜਾ ਵੋਟ ਬੈਂਕ ਬਹੁਤ ਵੱਡਾ ਤੁਹਾਡੇ ਹੱਥੋਂ ਜਾ ਰਿਹਾ, ਬਿਲਕੁਲ ਸੌ ਪਰਸੈਂਟ ਜਾ ਰਿਹਾ। ਵੀਹ ਲੱਖ ਵੋਟ ਤੁਹਾਡੇ ਹੱਥੋਂ ਬਿਲਕੁਲ ਨਿਕਲ ਜਾਣੀ ਆ। ਮੈਂ ਤੁਹਾਨੂੰ ਅੱਜ ਸਪਸ਼ਟੀਕਰਨ ਕਰਦਾ, ਬਹੁਤ ਧੱਕਾ ਹੋਇਆ ਆਟੋ ਵਾਲਿਆਂ ਨਾਲ, ਅੱਜ ਵੀ ਧੱਕਾ ਹੋ ਰਿਹਾ। ਤੁਸੀਂ ਇੱਕ ਪਰਸੈਂਟ ਕੋਈ ਵੀ ਲਫ਼ਜ਼ ਆਟੋ ਰਿਕਸ਼ਾ ਵਾਲਿਆਂ ਵਾਲੇ ਨਹੀਂ ਬੋਲਿਆ। ਤੁਸੀਂ ਇੱਕ ਬੱਸਾਂ ਦੇ ਵਿੱਚ ਲੱਗੇ ਰਹੇ ਹੋ, ਅੱਜ ਚਾਲੀ ਲੱਖ ਰੁਪਇਆ ਇਕੱਠਾ ਕਰ ਲਿਆ। ਪਹਿਲਾਂ ਉਹ ਕਿੱਥੇ ਸੀ? ਪਹਿਲਾਂ ਤੁਹਾਡਾ ਮਹਿਕਮਾ ਕੰਮ ਨਹੀਂ ਕਰਦਾ ਸੀ? ਸਰਕਾਰ ਉਹੀ ਸੀ, ਤੁਹਾਡੀ ਸਰਕਾਰ ਹੀ ਸੀ, ਉਦੋਂ ਚਾਲੀ ਲੱਖ ਰੁਪਇਆ ਨਹੀਂ ਇਕੱਠਾ ਕੀਤਾ। ਅੱਜ ਅੱਜ ਲਾਸਟ ਵਾਲੇ ਦਿਨਾਂ 'ਚ ਆ ਕੇ ਚਾਲੀ ਲੱਖ ਰੁਪਇਆ ਕਿਉਂ ਇਕੱਠਾ ਹੋ ਰਿਹਾ?
ਨਹੀਂ, ਉਹ ਵੋਟ ਬੈਂਕ, ਤੁਸੀਂ ਵੋਟ ਬੈਂਕ ਦੀ ਗੱਲ ਕਰਦੇ ਹੋ, ਉਹ ਕਿੱਦਾਂ ਹੱਥੋਂ ਨਿਕਲ ਸਕਦਾ ਵੀ ਮੈਨੂੰ ਉਹ ਚੀਜ਼ ਦਾ ਦੱਸੋ।
ਜਦੋਂ ਸਾਡੇ ਨਾਲ ਇੰਨਾ ਵੱਡਾ ਧੱਕਾ ਹੋ ਰਿਹਾ ਤੇ ਅਸੀਂ ਵੋਟ ਕਿੱਥੋਂ ਦੇਵਾਂਗੇ ਸਰਕਾਰ ਨੂੰ? ਵੋਟ ਦੇਵਾਂਗੇ ਹੀ ਨਹੀਂ, ਬਿਲਕੁਲ ਨਹੀਂ ਦੇਵਾਂਗੇ। ਬਿਜਲੀ ਦੇ ਬਿੱਲ ਮਾਫ ਕੀਤੇ, ਦੋ ਦੋ ਕਿਲੋ ਵਾਟ ਦੇ ਕਹਿੰਦੇ ਜਿਹੜੇ ਮੀਟਰ ਲੱਗੇ ਆ, ਉਹਨਾਂ ਨੂੰ ਬਿਜਲੀ ਦੇ ਬਿੱਲ ਮਾਫ ਆ।
ਮੰਗ
ਮੇਰੇ ਆਟੋ ਰਿਕਸ਼ਾ ਚਾਲਕ ਪਚਾਸੀ ਪਰਸੈਂਟ ਕਿਰਾਏ ਤੇ ਰਹਿੰਦੇ ਆ ਔਰ ਸਬ ਮੀਟਰ ਲੱਗੇ ਆ। ਉਹਨਾਂ ਨੇ ਪੰਜ ਪਰਸੈਂਟ ਤੇ, ਦਸ ਪਰਸੈਂਟ ਤੇ, ਅੱਠ ਪਰਸੈਂਟ ਤੇ ਰੁਪਈਏ ਲੈ ਕੇ ਬਿਜਲੀ ਦੇ ਬਿੱਲ ਪੇ ਕੀਤੇ। ਉਹਨਾਂ ਲਈ ਕੋਈ ਰਿਲੀਫ ਨਹੀਂ ਹੈਗੀ। ਸਰਕਾਰ ਖੁਦ ਕਹਿੰਦੀ ਆ ਡਿਫਾਲਟਡ ਬਣ ਜਾਓ, ਮੈਂ ਤੁਹਾਡੇ ਨਾਲ ਆ। ਜਿਹੜੇ ਡਿਫਾਲਟਡ ਆ ਉਹਨਾਂ ਨਾਲ ਹੀ ਆ। ਜਿਨ੍ਹਾਂ ਨੇ ਬਿਜਲੀ ਦੇ ਬਿੱਲ ਨਹੀਂ ਭਰੇ, ਉਹਨਾਂ ਦੇ ਬਿਜਲੀ ਦੇ ਬਿੱਲ ਭਰੇ ਜਾਂਦੇ ਆ। ਜਿਨ੍ਹਾਂ ਨੇ ਕਰਜ਼ੇ ਵਿਚਾਰਿਆਂ ਨੇ ਦੇਣੇ ਆ, ਵਿਆਜਾਂ ਤੇ ਪੈਸੇ ਫੜ ਕੇ ਉਹਨਾਂ ਨੇ ਆਪਣਾ ਜਿਹੜਾ ਕਰੋਨਾ ਚੱਲਦਾ ਸੀ, ਕਰੋਨਾ ਦੇ ਵਿੱਚ ਆਪਣੇ ਜੋ ਆਪਣੇ ਘਰ ਦਾ ਰਾਸ਼ਨ ਚਲਾਇਆ, ਜੋ ਮਤਲਬ ਆ ਬਿਜਲੀ ਦੇ ਬਿੱਲ ਪੇ ਕੀਤੇ, ਉਹਨਾਂ ਨੂੰ ਕੋਈ ਮਾਫੀ ਨਹੀਂ ਹੈਗੀ।
ਮੰਗ ਕੀ ਕਰਦੇ ਸਰ, ਮੰਗ ਕੀ ਤੁਹਾਡੀ?
ਆ ਮੰਗਾਂ ਹੀ ਨਹੀਂ ਸਰਕਾਰ ਇਹ ਮੈਂ ਸਰਕਾਰ ਕੋਲ ਮਾਫੀ ਇਹ ਮੰਗ ਮੰਗ ਮੰਗਦਾ ਵੀ ਜਿਹੜੇ ਸਾਡੀਆਂ ਮੰਗਾਂ ਨੇ ਇਹਨਾਂ ਪੂਰੀਆਂ ਕੀਤੀਆਂ ਜਾਣ, ਕੀਤਿਆ ਜਾਵੇ। ਜਿਹੜਾ ਸੋਲਾਂ ਚੱਕੀ ਗੱਡੀ ਨੂੰ ਵੀ ਉਨਾ ਜੁਰਮਾਨਾ ਔਰ ਸਾਡੇ ਆਟੋ ਰਿਕਸ਼ਾ ਨੂੰ ਵੀ ਉਨਾ ਜੁਰਮਾਨਾ। ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ, ਸੰਤਾਲੀ ਹਜ਼ਾਰ ਪੰਜ ਸੌ ਰੁਪਏ ਜੁਰਮਾਨਾ ਆਟੋ ਰਿਕਸ਼ਾ ਉੱਤੇ ਜਾਇਜ਼ ਹੈ ਜੀ? ਇਹਦਾ ਜਿਹੜਾ ਜੁਰਮਾਨਾ ਵਾ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਜੁਰਮਾਨਾ ਤੋਂ ਉੱਪਰ ਹੋਣਾ ਹੀ ਨਹੀਂ ਚਾਹੀਦਾ ਆਟੋ ਰਿਕਸ਼ਾ ਦਾ। ਦੂਜੀ ਜਿਹੜੀ ਸਾਡੀ ਮੰਗ ਆ, ਸਾਡਾ ਲਾਇਸੈਂਸ ਜਿਹੜਾ ਵਾ ਉਹਦੇ ਤੇ ਟੈਪ ਟੈਸਟ ਦੀ ਜਿਹੜੀ ਉਹਨਾਂ ਨੇ ਧਾਰਾ ਲਾਈ ਆ, ਉਹ ਖਤਮ ਕਰ ਦਿੱਤੀ ਜਾਵੇ। ਜਿਹੜੇ ਆਟੋ ਰਿਕਸ਼ਾ ਦਾ ਟੈਕਸ ਆ, ਉਹ ਚੌਵੀ ਸੌ ਰੁਪਇਆ ਸਾਲ ਦਾ ਟੈਕਸ ਆ ਔਰ ਅੱਠ ਹਜ਼ਾਰ ਰੁਪਇਆ ਉੱਤੇ ਜੁਰਮਾਨਾ, ਨਾਲ ਡੇਢ ਪਰਸੈਂਟ ਵਿਆਜ ਸਰਕਾਰ ਲੈ ਰਹੀ ਆ ਉਹਦਾ। ਸਾਨੂੰ ਦੱਸੋ ਜੁਰਮਾਨਾ ਕਿਸ ਚੀਜ਼ ਦਾ? ਜੇ ਕਰੋਨਾ ਦੇ ਵਿੱਚ ਅਸੀਂ ਟੈਕਸ ਨਹੀਂ ਭਰਿਆ, ਅੱਜ ਅਸੀਂ ਟੈਕਸ ਭਰਨ ਨੂੰ ਤਿਆਰ ਆ, ਸਾਡੇ ਕੋਲ ਜੁਰਮਾਨਾ ਕਾਹਦਾ ਲਿਆ ਜਾਂਦਾ? ਉੱਥੇ ਕਹਿੰਦੇ ਜੀ ਆਈਡੀ ਤਾਂ ਲੱਗੂਗੀ, ਪਹਿਲਾਂ ਤਾਂ ਜੁਰਮਾਨਾ ਭਰੋ ਅੱਠ ਹਜ਼ਾਰ ਰੁਪਈਆ, ਨਾਲ ਸਾਨੂੰ ਸਾਨੂੰ ਡੇਢ ਪਰਸੈਂਟ ਵਿਆਜ ਦਿਓ। ਅਸੀਂ ਆਟੋ ਰਿਕਸ਼ਾ ਦਾ ਸਿਰਫ ਸਿਰਫ ਤੇ ਸਿਰਫ ਚੌਵੀ ਸੌ ਰੁਪਈਆ ਟੈਕਸ ਦੇ ਸਕਦੇ ਆ, ਕੋਈ ਜੁਰਮਾਨਾ ਨਹੀਂ ਦੇ ਸਕਦਾ। ਸਾਨੂੰ ਪੂਰਾ ਜੁਰਮਾਨਾ ਮਾਫ ਕੀਤਾ ਜਾਵੇ। ਪਿਛਲਾ ਅਗਲਾ ਜਿਹੜਾ ਮਰਜ਼ੀ ਜੁਰਮਾਨਾ ਸਾਨੂੰ ਬਿਲਕੁਲ ਮਾਫ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਕੋਈ ਜੁਰਮਾਨਾ ਨਾ ਪਾਇਆ ਜਾਵੇ ਇਸ ਚੀਜ਼ ਦਾ।
ਇਹਦਾ
ਥੋੜ੍ਹਾ ਟਰਾਂਸਪੋਰਟ ਮਹਿਕਮੇ ਤੋਂ ਹੀ ਇਹ ਆਰਡਰ ਆਏ ਆ, ਇੱਕ ਅਕਤੂਬਰ ਤੋਂ ਲੈ ਕੇ ਜਿਹੜੀ ਤੀਹ ਅਕਤੂਬਰ ਤੱਕ ਤਰੀਕ ਵਧਾ ਦਿੱਤੀ ਹੈ ਪਾਸਿੰਗ ਦੀ, ਫਿਟਨੈਸ ਦੀ। ਜਿਹੜੇ ਆਟੋ ਰਿਕਸ਼ਾ ਤੇ ਫਿਟਨੈਸ ਹੋਣੀ ਹੈ ਜਾਂ ਪਾਸਿੰਗ ਹੋਣੀ ਹੈ ਜਾਂ ਪਰਮਿਟ ਉਹਦੇ ਰੀਨਿਊ ਕਰਾਉਣੇ ਆ, ਉਹ 'ਚ ਰਿਲੀਫ ਦਿੱਤੀ ਗਈ ਆ। ਤੇ ਤਿੰਨ ਚਾਰ ਤਰੀਕ ਤੋਂ ਬਾਅਦ ਇਹਨਾਂ ਦੀ ਹੜਤਾਲ ਸ਼ੁਰੂ ਹੋ ਗਈ। ਉਸ ਤੋਂ ਬਾਅਦ ਉੱਥੇ ਵਰਕਿੰਗ ਹੀ ਨਹੀਂ ਹੋ ਰਹੀ। ਜੇ ਵਰਕਿੰਗ ਨਹੀਂ ਹੋ ਰਹੀ, ਅਸੀਂ ਉੱਥੇ ਪੇ ਪੈਸੇ ਪੇ ਹੀ ਨਹੀਂ ਕੀਤੇ, ਅਸੀਂ ਪਾ ਫਿਟਨੈਸ ਕਰਾਈ ਨਹੀਂ, ਪਾਸਿੰਗ ਕਰਾਈ ਨਹੀਂ, ਹੁਣ ਜਦੋਂ ਅਸੀਂ ਬਾਅਦ 'ਚੋਂ ਕਰਾਵਾਂਗੇ, ਸਾਨੂੰ ਇਹਨਾਂ ਨੇ ਪੰਜਾਹ ਰੁਪਏ ਰੋਜ਼ ਦੇ ਹਿਸਾਬ ਨਾਲ ਜੁਰਮਾਨਾ ਪਾਉਣਾ ਜੀ। ਅਸੀਂ ਕਹਿੰਦੇ ਹਾਂ ਸਾਨੂੰ ਇਹ ਜੁਰਮਾਨਾ ਬਿਲਕੁਲ ਮਾਫ ਕੀਤਾ ਜਾਵੇ। ਚੰਨੀ ਸਾਹਿਬ ਧਿਆਨ ਦਿਓ ਇੱਧਰ, ਸਾਡੇ ਮਹਿਕਮੇ ਦੇ ਵਿੱਚ ਸਾਰੇ ਹੀ ਧਰਮ ਆਉਂਦੇ ਆ, ਸਾਰੇ ਹੀ ਸਭ ਕੁਛ ਆਉਂਦਾ। ਸਾਡੇ ਸਿੱਖ ਵੀ ਆ, ਹਿੰਦੂ ਵੀ ਆ, ਈਸਾਈ ਵੀ ਆ, ਮੁਸਲਮਾਨ ਵੀ ਆ। ਇਸ ਮਹਿਕਮੇ ਵੱਲ ਜ਼ਰੂਰ ਧਿਆਨ ਦਿਓ। ਲੈ ਕੇ ਦੋ ਹਜ਼ਾਰ ਇੱਕੀ ਤੱਕ ਜੋ ਸਾਡੇ ਚਲਾਨ ਹੋਏ ਲਾਇਸੈਂਸ ਦੇ, ਪੰਜ ਹਜ਼ਾਰ ਰੁਪਈਆ ਪਰ ਚਲਾਨ ਮਗਰ ਲਿਆ ਗਿਆ, ਜਿਹੜਾ ਕਿ ਇੱਕ ਅਰਬ ਰੁਪਏ ਤੋਂ ਉੱਪਰ ਬਣਦਾ। ਸਾਡਾ ਉਹ ਪੈਸਾ ਦੱਸੋ ਤੁਸੀਂ ਕਿਵੇਂ ਵਾਪਸ ਦੋਗੇ? ਅਸੀਂ ਕੋਰਟ ਦਾ ਦਰਵਾਜ਼ਾ ਖੜਕਾਈਏ ਕਿ ਤੁਸੀਂ ਸਾਨੂੰ ਆਪਣੇ ਆਪ ਦੋਗੇ? ਜਦ ਤੁਸੀਂ ਸਾਡਾ ਲਾਇਸੈਂਸ ਹੀ ਨਹੀਂ ਬਣਾ ਸਕਦੇ, ਤੁਸੀਂ ਸਾਡੇ ਕੋਲ ਜੁਰਮਾਨਾ ਲੈਣ ਦੇ ਹੱਕਦਾਰ ਹੀ ਨਹੀਂ ਹੈਗੇ ਬਿਲਕੁਲ। ਇੱਕ ਪਰਸੈਂਟ ਵੀ ਤੁਹਾਡਾ ਮਹਿਕਮਾ ਸਾਡੇ ਕੋਲ ਜੁਰਮਾਨਾ ਲੈਣ ਦਾ ਹੱਕਦਾਰ ਨਹੀਂ ਹੈਗਾ, ਜਾਂ ਲਾਇਸੈਂਸ ਨਹੀਂ ਬਣਾ ਸਕਦੇ ਸੀ।
ਮੈਨੂੰ ਇਹਨਾਂ ਚੀਜ਼ਾਂ ਤੇ ਜਵਾਬ ਦਿਓ। ਇੱਕ ਆਟੋ ਰਿਕਸ਼ਾ ਵਾਲਾ ਜੀ, ਸਬਜ਼ੀ ਮੰਡੀ ਤੋਂ ਜੇ ਕੋਈ ਪਿਆਜ਼ਾਂ ਦਾ ਗੱਟਾ ਜਾਂ ਇੱਕ ਬੋਰਾ ਛੋਟਾ ਜਿਹਾ ਰੱਖ ਲੈਂਦਾ ਨਾ, ਤੇ ਉਹਨੂੰ ਰੋਕ ਕੇ ਟ੍ਰੈਫਿਕ ਪੁਲਿਸ ਕੀ ਕਹਿੰਦੀ ਹੈ, ਇਹਨੂੰ ਤੁਸੀਂ ਕਮਰਸ਼ੀਅਲ ਯੂਜ਼ ਕੀਤਾ, ਉਹਦਾ ਦੋ ਹਜ਼ਾਰ ਰੁਪਇਆ ਜੁਰਮਾਨਾ ਲੱਗੂਗਾ। ਦੋ ਹਜ਼ਾਰ ਰੁਪਏ ਜੁਰਮਾਨੇ ਦਾ ਸਾਡਾ ਚਲਾਨ ਕੱਟ ਦਿੰਦਾ। ਇੱਕ ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਨੇ, ਡੋਮੀਨੋਜ਼ ਪੀਜ਼ਾ ਜਾਂ ਜਮਾਟੋ ਜਮੂਟੋ ਜੋ ਵੀ ਨੇ, ਹਜ਼ਾਰਾਂ ਕੰਪਨੀਆਂ ਨੇ, ਜਿਹੜੀਆਂ ਕੰਪਨੀਆਂ ਨੇ ਇਹ ਮਤਲਬ ਖੁਦ ਮੋਡੀਫਾਈ ਕਰਦੇ ਆ ਆਪਣੇ ਬਾਈਕਸ ਨੂੰ, ਸਰਕਾਰ ਨੂੰ ਕੋਈ ਟੈਕਸ ਨਹੀਂ ਦਿੰਦੇ, ਸਰਕਾਰ ਦੇ ਰੈਵਨਿਊ ਨੂੰ ਬਹੁਤ ਵੱਡਾ ਲੋਸ ਪਾਉਂਦੇ ਆ, ਉਹ ਉਹ ਚੱਲ ਸਕਦੀਆਂ ਨੇ, ਉਹਨਾਂ ਨੂੰ ਸਰਕਾਰ ਖੁਦ ਚਲਾਉਂਦੀ ਆ, ਔਨਲਾਈਨ ਪੈਸੇ ਵੀ ਪੇ ਕਰਦੇ ਆ, ਔਨਲਾਈਨ ਲੋਕ ਆਹਮਣੇ ਸਾਹਮਣੇ ਇਹਨਾਂ ਦੇ ਬਿਲਕੁਲ ਜਾਂਦੇ ਵਿੱਚ ਉਹਨਾਂ ਨੇ ਕਮਰਸ਼ੀਅਲ ਉਹ ਲਾਏ ਹੋਏ ਆ, ਪਿੱਛੇ ਬਾਕਸ ਲਾਏ ਹੋਏ ਆ ਤਾਂ ਕਿ ਲੋਕਾਂ ਤੱਕ ਉਹ ਖਾਣਾ ਪਹੁੰਚਾਇਆ ਜਾਵੇ। ਉਹ ਕਮਰਸ਼ੀਅਲ ਯੂਜ਼ ਨਹੀਂ ਹੁੰਦੇ। ਇੱਕ ਪ੍ਰਾਈਵੇਟ ਜਿਹੜਾ ਬਾਈਕਸ ਆ, ਡੋਮੀਨੋਜ਼ ਪੀਜ਼ਾ ਦੇ ਤੁਸੀਂ ਬਾਈਕ ਦੇਖ ਲਓ, ਨੀਲੇ ਰੰਗ ਦੇ ਹੋਣਗੇ, ਪਰੰਤੂ ਉਹਨਾਂ ਦੀਆਂ ਆਰਸੀਆਂ ਚੈੱਕ ਕਰੋ, ਮੈਂ ਖੁਦ ਚੈੱਕ ਕੀਤੀਆਂ ਹੋਈਆਂ ਨੇ, ਉਹਨਾਂ ਦੀ ਆਰਸੀਆਂ ਦੇ ਉੱਤੇ ਨੀਲਾ ਰੰਗ ਨਹੀਂ ਹੈਗਾ। ਕੀ ਉਹਨਾਂ ਨੂੰ ਪਰਮਿਸ਼ਨ ਆ ਜਾਂ ਕੋਈ ਸਾਂਝ ਗਾਂਠ ਦੱਸੋ, ਕਿਹੜੀ ਸਾਂਝ ਗਾਂਠ ਆ, ਸਾਨੂੰ ਸ਼ੋਅ ਤਾਂ ਕਰੋ ਕੀ ਸਾਂਝ ਗਾਂਠ ਆ। ਸਾਡੇ ਕੋਲ ਇਹਨਾਂ ਨਾਲ ਟੈਕਸ ਲਿਆ ਜਾਂਦਾ, ਜਿਹੜੀਆਂ ਕੰਪਨੀਆਂ ਨੇ ਇਹਨਾਂ ਨਾਲ ਕੋਈ, ਇਹਨਾਂ ਨਾਲ ਤੁਹਾਡਾ ਕੀ ਅੰਦਰ ਇਕੱਠ ਕੀ ਹੈਗਾ, ਸਾਨੂੰ ਕਲੀਅਰ ਦੱਸੋ। ਮਹੀਨੇ ਦਾ ਖਰਬਾਂ ਰੁਪਇਆ ਬਣ ਜਾਂਦਾ। ਮੈਂ ਰਾਜਾ ਵੜਿੰਗ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਉਹ ਕਾਊ ਸੈਸ ਆ, ਸਾਨੂੰ ਦੱਸਿਆ ਜਾਵੇ, ਸਪੈਸ਼ਲੀ ਕਲੈਰਿਟੀ ਦੱਸਿਆ ਜਾਵੇ ਉਹ ਕਾਊ ਸੈਸ ਸਾਡਾ ਕਿੱਥੇ ਲੱਗ ਰਿਹਾ, ਕਿਹਨੂੰ ਦਿੱਤਾ ਜਾ ਰਿਹਾ, ਕਿਹਨੂੰ ਨਹੀਂ ਦਿੱਤਾ ਜਾ ਰਿਹਾ, ਉਹ ਰੁਪਈਆ ਜਾਂਦਾ ਕਿੱਥੇ ਪਿਆ ਜਿਹੜਾ ਸਾਡੇ ਮਹਿਕਮੇ ਨੂੰ ਨਹੀਂ ਮਿਲਦਾ ਪਿਆ।